ਪਿਆਰੇ ਬੱਚੋ, ਅੱਜ ਆਪਾਂ Class fifth ਮੇਰੀ ਦੁਨੀਆ ਪਾਠ ਸਤਾਰਾਂ, ਪਾਣੀ ਇੱਕ ਵਡਮੁੱਲਾ ਕੁਦਰਤੀ ਸਾਧਨ। ਚਲੋ ਸ਼ੁਰੂ ਕਰਦੇ ਹਾਂ। ਪਾਣੀ ਕੁਦਰਤ ਦੀ ਅਨਮੋਲ ਦਾਤ ਹੈ। ਅਸੀਂ ਦੇਖਦੇ ਹਾਂ ਕਿ ਪਾਣੀ ਸਾਡੇ ਹਰ ਪਾਸੇ ਮੌਜੂਦ ਹੈ। ਮਨੁੱਖ ਸਮੇਤ ਸਾਰੇ ਜੀਵ ਜੰਤੂ ਅਤੇ ਪੌਦਿਆਂ ਪੌਦੇ ਜਿਉਂਦੇ ਰਹਿਣ ਲਈ ਪਾਣੀ 'ਤੇ ਨਿਰਭਰ ਕਰਦੇ ਹਨ। ਇੱਥੋਂ ਤੱਕ ਕਿ ਜਿਹੜੀ ਹਵਾ ਅਸੀਂ ਸਾਹ ਰਾਹੀਂ ਅੰਦਰ ਲੈ ਜਾਂਦੇ ਹਾਂ, ਉਸ ਵਿੱਚ ਵੀ ਪਾਣੀ ਵਾਸ਼ਪਾਂ ਦੇ ਰੂਪ ਵਿੱਚ ਮੌਜੂਦ ਹੁੰਦਾ ਹੈ। ਸਾਰੀ ਧਰਤੀ ਦਾ ਲਗਭਗ ਇੱਕ ਚੌਥਾਈ, ਸੋਰੀ, ਤਿੰਨ ਚੌਥਾਈ, ਯਾਨੀ ਕਿ ਤਿੰਨ ਚੌਥਾਈ ਭਾਗ ਪਾਣੀ ਹੈ। ਠੀਕ ਹੈ। ਇਸੇ ਕਰਕੇ ਧਰਤੀ ਨੂੰ ਨੀਲਾ ਗ੍ਰਹਿ ਕਿਹਾ ਜਾਂਦਾ ਹੈ। ਤਿੰਨ ਚੌਥਾਈ ਦਾ ਮਤਲਬ ਹੁੰਦਾ ਹੈ ਪਝੱਤਰ ਪਰਸੈਂਟ ਜਿਹੜਾ ਹੈ ਉਹ ਪਾਣੀ ਹੈ। ਇਸ ਕਰਕੇ ਇਹਨੂੰ ਨੀਲਾ ਗ੍ਰਹਿ ਕਿਹਾ ਜਾਂਦਾ ਹੈ। ਠੀਕ ਹੈ। ਵਾਤਾਵਰਨ ਵਿੱਚ ਮੌਜੂਦ ਆਕਸੀਜਨ ਅਤੇ ਹਾਈਡਰੋਜਨ ਮਿਲ ਕੇ ਪਾਣੀ ਬਣਾਉਂਦੇ ਨੇ। ਪਾਣੀ ਦਾ ਫਾਰਮੂਲਾ ਹੈ H two O। H ਦਾ ਮਤਲਬ ਹੁੰਦਾ ਹਾਈਡਰੋਜਨ, O ਦਾ ਮਤਲਬ ਹੁੰਦਾ ਆਕਸੀਜਨ। ਇਹ ਦੋਨੋਂ ਹੀ ਕੀ ਹੈ? ਹਵਾ ਵਿੱਚ ਹੁੰਦੇ ਨੇ ਤੇ ਇਹ ਦੋਨੇ ਮਿਲ ਕੇ ਕੀ ਬਣਾ ਦਿੰਦੇ ਨੇ? ਪਾਣੀ ਬਣਦਾ ਹੈ ਇਸ ਤੋਂ ਮਿਲ ਕੇ। ਠੀਕ ਹੈ। ਅੱਛਾ, ਉਦੋਂ ਬਾਅਦ ਪਾਣੀ ਦੀ ਵਿਸ਼ੇਸ਼ਤਾਵਾਂ। ਸ਼ੁੱਧ ਪਾਣੀ ਦਾ ਕੋਈ ਰੰਗ ਨਹੀਂ ਹੁੰਦਾ। ਸ਼ੁੱਧ ਪਾਣੀ ਦਾ ਕੋਈ ਸਵਾਦ ਨਹੀਂ ਹੁੰਦਾ। ਸ਼ੁੱਧ ਪਾਣੀ ਦੀ ਕੋਈ ਗੰਧ ਜਾਂ ਖੁਸ਼ਬੂ ਨਹੀਂ ਹੁੰਦੀ। ਪਾਣੀ ਦਾ ਆਪਣਾ ਕੋਈ ਆਕਾਰ ਨਹੀਂ ਹੁੰਦਾ। ਠੀਕ ਹੈ ਬੱਚੋ, ਕੋਈ ਆਕਾਰ ਨਹੀਂ ਹੁੰਦਾ। ਇਸ ਨੂੰ ਜਿਸ ਵੀ ਬਰਤਨ ਵਿੱਚ ਪਾਓਗੇ, ਪਾਇਆ ਜਾਵੇ, ਉਸੇ ਦਾ ਆਕਾਰ ਲੈ ਲੈਂਦਾ ਹੈ। ਜਿਵੇਂ ਗਿਲਾਸ 'ਚ ਪਾਓ, ਗਿਲਾਸ ਵਰਗਾ ਹੋ ਜਾਊਗਾ, ਕੱਪ 'ਚ ਪਾਓਗੇ, ਕੱਪ ਵਰਗਾ ਹੋ ਜਾਊਗਾ। ਠੀਕ ਹੈ। ਕਿਸੇ ਵੀ ਬਰਤਨ 'ਚ ਪਾਓਗੇ, ਉਸੇ ਵਰਗਾ ਹੋ ਜਾਊਗਾ। ਪਾਣੀ ਦੇ ਤਿੰਨ ਰੂਪ ਹੁੰਦੇ ਨੇ। ਕਿਹੜੇ ਕਿਹੜੇ ਰੂਪ ਹੈ ਬੱਚੋ ਪਾਣੀ ਦੇ? ਠੋਸ, ਤਰਲ ਤੇ ਗੈਸ। ਆਹ ਦੇਖੋ, ਠੋਸ ਬਰਫ਼ ਹੁੰਦੀ ਹੈ, ਤਰਲ ਪਾਣੀ ਹੁੰਦਾ ਹੈ, ਗੈਸ ਜਿਹੜੀ ਭਾਫ ਹੁੰਦੀ ਹੈ। ਠੀਕ ਹੈ। ਪਾਣੀ ਦੇ ਠੋਸ ਰੂਪ ਨੂੰ ਬਰਫ਼, ਤਰਲ ਨੂੰ ਪਾਣੀ ਅਤੇ ਗੈਸ ਨੂੰ ਭਾਫ ਆਖਦੇ ਹਨ। ਆਮ ਜੀਵਨ ਵਿੱਚ ਅਸੀਂ ਪਾਣੀ ਦੇ ਤਰਲ ਰੂਪ ਦੀ ਹੀ ਜ਼ਿਆਦਾ ਵਰਤੋਂ ਕਰਦੇ ਹਾਂ। ਪਾਣੀ ਨੂੰ ਜ਼ੀਰੋ ਡਿਗਰੀ ਸੈਲਸੀਅਸ ਤੱਕ ਠੰਡਾ ਕੀਤਾ ਜਾਵੇ ਤਾਂ ਉਹ ਜੰਮ ਕੇ ਬਰਫ਼ ਬਣ ਜਾਂਦਾ ਹੈ। ਠੀਕ ਹੈ। ਅਤੇ ਜੇਕਰ ਉਹਨੂੰ ਸੌ ਡਿਗਰੀ ਸੈਲਸੀਅਸ ਤੱਕ ਗਰਮ ਕੀਤਾ ਜਾਵੇ ਤਾਂ ਭਾਫ ਬਣ ਕੇ ਉੱਡ ਜਾਂਦਾ ਹੈ। ਠੀਕ ਹੈ। ਜ਼ੀਰੋ ਡਿਗਰੀ 'ਤੇ ਤਾਂ ਕੀ ਹੋ ਜਾਊਗਾ? ਬਰਫ਼ ਬਣ ਜਾਊਗਾ ਤੇ ਸੌ ਡਿਗਰੀ 'ਤੇ ਕੀ ਹੋ ਜਾਊਗਾ? ਭਾਫ ਬਣ ਜਾਊਗਾ, ਉਬਲਣਾ ਸ਼ੁਰੂ ਹੋ ਜਾਊਗਾ। ਠੀਕ ਹੈ। ਜੇਕਰ ਇਸ ਭਾਫ ਨੂੰ ਦੁਬਾਰੇ ਆਪਾਂ ਇਕੱਠਾ ਕਰਕੇ ਠੰਡਾ ਕੀਤਾ ਜਾਵੇ ਤਾਂ ਮੁੜ ਇਹ ਪਾਣੀ ਬਣ ਜਾਊਗਾ। ਯਾਨੀ ਕਿ ਇਹਨੂੰ ਸੌ ਡਿਗਰੀ ਤੋਂ ਘੱਟ ਡਿਗਰੀ 'ਤੇ ਲੈ ਆਈਏ ਤਾਂ ਇਹ ਮੁੜ ਪਾਣੀ ਬਣ ਜਾਊਗਾ, ਠੰਡਾ ਕਰਕੇ, ਇਹਦੀ ਭਾਫ ਨੂੰ ਇਕੱਠੀ ਕਰਕੇ। ਠੀਕ ਹੈ।
ਅੱਗੇ ਦੇਖੋ, ਪ੍ਰਸ਼ਨ ਨੰਬਰ ਇੱਕ, ਪਾਣੀ ਦੇ ਤਿੰਨ ਰੂਪ ਕਿਹੜੇ ਹਨ? ਕਿਹੜੇ ਕਿਹੜੇ ਰੂਪ ਹੈ? ਠੋਸ, ਤਰਲ ਤੇ ਗੈਸ। ਪ੍ਰਸ਼ਨ ਨੰਬਰ ਦੋ ਬੱਚੋ, ਪਾਣੀ ਕਿਹੜੀਆਂ ਕਿਹੜੀਆਂ ਗੈਸਾਂ ਦੇ ਮਿਲ ਮਿਲਣ ਨਾਲ ਬਣਦਾ ਹੈ? ਕਿਹੜੀ ਕਿਹੜੀ? ਆਕਸੀਜਨ ਤੇ ਹਾਈਡਰੋਜਨ। ਇਹਦਾ ਫਾਰਮੂਲਾ ਹੁੰਦਾ ਹੈ, ਇਹਦਾ ਸੂਤਰ ਹੁੰਦਾ ਹੈ H two O। ਠੀਕ ਹੈ ਬੱਚੋ। ਕਿਰਿਆ ਇੱਕ, ਇੱਕ ਪੁਰਾਣਾ ਕੱਪੜੇ ਦਾ ਟੁਕੜਾ ਲਿਓ, ਉਸ ਨੂੰ ਪਾਣੀ ਨਾਲ ਗਿੱਲਾ ਕਰੋ। ਉਸ ਗਿੱਲੇ ਕੱਪੜੇ ਨਾਲ ਜ਼ਮੀਨ ਤੇ ਪੋਚਾ ਲਗਾਓ। ਕੁਝ ਸਮੇਂ ਲਈ ਫਰਸ਼ ਨੂੰ ਗਿੱਲਾ ਛੱਡ ਦਿਓ। ਤੁਸੀਂ ਵੇਖੋਗੇ ਕਿ ਗਿੱਲਾ ਫਰਸ਼ ਹੁਣ ਸੁੱਕ ਗਿਆ। ਸੋਚੋ, ਫਰਸ਼ ਉੱਪਰਲਾ ਪਾਣੀ ਆਖਿਰ ਕਿੱਥੇ ਗਿਆ? ਤੁਸੀਂ ਦੇਖਿਆ ਵੀ ਹੋਣਾ ਬੱਚੋ ਕਿ ਤੁਹਾਡੇ ਮੰਮੀ ਘਰੇ ਪੋਚਾ ਜਿਹੜਾ ਲਾਉਂਦੇ ਨੇ, ਉਹ ਪਹਿਲੇ ਗਿੱਲਾ ਹੁੰਦਾ ਹੈ, ਫਿਰ ਕੁਛ ਟਾਈਮ ਬਾਅਦ ਉਹ ਸੁੱਕ ਜਾਂਦਾ। ਅਤੇ ਪਾਣੀ ਕਿੱਥੇ ਗਿਆ ਬੱਚੋ? ਉਹ ਪਾਣੀ ਕਿੱਥੇ ਗਿਆ? ਦੇਖੋ ਆ। ਜਿਸ ਕਿਰਿਆ ਰਾਹੀਂ ਵਿਦਿਆਰਥੀਆਂ ਨੂੰ ਪਾਣੀ ਦੀ ਵਾਸ਼ਪੀਕਰਨ ਦਾ ਸੰਕਲਪ ਸਮਝਾਇਆ ਜਾਵੇ। ਵਾਸ਼ਪੀਕਰਨ, ਉਹ ਪਾਣੀ ਦਾ ਕੀ ਹੋ ਗਿਆ? ਵਾਸ਼ਪੀਕਰਨ ਹੋ ਗਿਆ। ਵਾਪਸਪੀਕਰਨ ਦਾ ਮਤਲਬ ਜਿਹੜਾ ਉਹ ਹੈ ਭਾਫ ਬਣ ਕੇ ਉੱਡ ਗਿਆ। ਠੀਕ ਹੈ। ਅੱਗੇ ਦੇਖੋ, ਕਿਰਿਆ ਨੰਬਰ ਦੋ, ਇੱਕ ਗਿਲਾਸ ਵਿੱਚ ਅੱਧਾ ਹਿੱਸਾ ਪਾਣੀ ਪਾਓ। ਹੁਣ ਉਸ ਵਿੱਚ ਬਰਫ਼ ਦੇ ਕੁਝ ਟੁਕੜੇ ਪਾਓ। ਕੁਝ ਸਮੇਂ ਬਾਅਦ ਗਲਾਸ ਦੇ ਬਾਹਰ ਪਾਣੀ ਦੀਆਂ ਕੁਝ ਬੂੰਦਾਂ ਨਜ਼ਰ ਆਉਣਗੀਆਂ। ਕੀ ਤੁਸੀਂ ਦੱਸ ਸਕਦੇ ਹੋ ਕਿ ਇਹ ਪਾਣੀ ਦੀਆਂ ਬੂੰਦਾਂ ਕਿੱਥੋਂ ਆਈਆਂ? ਬੱਚੋ, ਤੁਸੀਂ ਦੇਖਿਆ ਵੀ ਹੋਣਾ ਕਿ ਫਰਿੱਜ 'ਚ ਜਦੋਂ ਆਪਾਂ ਪਾਣੀ ਦੀ ਬਰ ਬੋਤਲ ਰੱਖਦੇ ਹਾਂ ਠੰਡੇ ਪਾਣੀ ਦੀ, ਜਦੋਂ ਆ ਬਾਹਰ ਆਪਾਂ ਬਾਹਰ ਕੱਢਦੇ ਹਾਂ ਤਾਂ ਉਹ ਪਾ ਬੋਤਲ ਦੇ ਚਾਰੇ ਪਾਸੇ ਪਾਣੀ ਦੀ ਬੂੰਦਾਂ ਹੋ ਜਾਂਦੀ ਹੈ। ਉਹੀ ਕਾਰਨ ਹੈ। ਇਹ ਕਿਰਿਆ ਰਾਹੀਂ ਹੀ ਪਾਣੀ ਦੇ ਸ ਸੰਘਣਾਕਰਨ ਦਾ ਸੰਕਲਪ ਸਪਸ਼ਟ ਕਰੋ। ਸੰਘਣਾਕਰਨ ਹੁੰਦਾ ਬੱਚੋ ਇਹ ਇਹ ਕੀ ਹੁੰਦਾ? ਸੰਘਣਾਕਰਨ, ਕਿ ਜਦੋਂ ਅੰਦਰ ਦਾ ਅਤੇ ਬਾਹਰ ਦਾ ਤਾਪਮਾਨ 'ਚ ਫਰਕ ਆ ਜਾਏਗਾ ਤਾਂ ਕੀ ਹੋਊਗਾ? ਜਿਹੜਾ ਉਹ ਪਾਣੀ ਹੈ ਬਾਹਰ ਬੂੰਦ ਪਾਣੀ ਦੀ ਬੂੰਦਾਂ ਹੋ ਜਾਣਗੇ। ਜਲ ਚੱਕਰ। ਜਲ ਚੱਕਰ ਕੀ ਹੁੰਦਾ ਬੱਚੋ? ਆ ਦੇਖੋ, ਸੂਰਜ ਦੀ ਗਰਮੀ ਨਾਲ ਛੱਪੜਾਂ, ਝੀਲਾਂ, ਨਦੀਆਂ, ਦਰਿਆ ਅਤੇ ਸਮੁੰਦਰਾਂ ਦਾ ਪਾਣੀ ਵਾਸ਼ਪ ਬਣ ਕੇ ਹਵਾ ਵਿੱਚ ਉੱਪਰ ਉੱਡ ਜਾਂਦਾ ਹੈ। ਉੱਪਰ ਜਾ ਕੇ ਇਹ ਠੰਡੇ ਹੋ ਜਾਂਦੇ ਹਨ ਅਤੇ ਛੋਟਿਆਂ ਛੋਟਿਆਂ ਪਾਣੀ ਦੀ ਬੂੰਦਾਂ ਬਣ ਜਾਂਦੀ ਹੈ। ਆਹ ਦੇਖੋ, ਜਲ ਚੱਕਰ ਹੈ ਇਹ ਹੈ। ਦੇਖੋ, ਵਾਪਸ ਬਣ ਇਹ ਵਾਸ਼ਪ ਬਣ ਕੇ ਉੱਪਰ ਉੱਡ ਰਿਹਾ ਹੈ ਅਤੇ ਦੇਖੋ ਹੁਣ ਪਾਣੀ ਦੀ ਇਹ ਉਰੇ ਜਾ ਕੇ ਬੱਦਲ ਬਣ ਜਾਣਗੇ। ਜਦੋਂ ਇਹ ਬੱਦਲ ਭਾਰੀ ਹੋ ਜਾਊਗਾ ਤਾਂ ਇਹ ਪਾਣੀ ਵਾਪਸ ਥੱਲੇ ਆ ਜਾਊਗਾ। ਠੀਕ ਹੈ। ਆ ਦੇਖੋ, ਅੱਗੇ ਦੇਖੋ, ਇਹਨੂੰ ਆਪਾਂ ਪੜ੍ਹਦੇ ਹਾਂ।
ਦੀਆਂ ਬੂੰਦਾਂ ਵਿੱਚ ਬਦਲ ਜਾਂਦੇ ਹਨ। ਇਹ ਬੂੰਦਾਂ ਆਪਸ ਵਿੱਚ ਜੁੜ ਕੇ ਬੱਦਲ ਬਣਾਉਂਦੀਆਂ ਹਨ। ਜਦੋਂ ਇਹ ਬੱਦਲ ਭਾਰੇ ਹੋ ਜਾਂਦੇ ਹਨ ਤਾਂ ਵਰਖਾ ਦਾ ਜਾਂ ਜਾਂ ਫਿਰ ਬਰਫ਼ਬਾਰੀ ਦੇ ਰੂਪ ਵਿੱਚ ਇਹ ਪਾਣੀ ਦੁਬਾਰਾ ਧਰਤੀ 'ਤੇ ਆ ਜਾਂਦਾ ਹੈ। ਇਸ ਤਰ੍ਹਾਂ ਇਹ ਚੱਕਰ ਚੱਲਦਾ ਰਹੂਗਾ, ਜੋ ਨਦੀਆਂ ਦਰਿਆ ਰਾਹੀਂ ਸਮੁੰਦਰਾਂ ਵਿੱਚ ਪਹੁੰਚ ਜਾਂਦਾ ਹੈ। ਇਹ ਚੱਕਰ ਇਸੇ ਤਰ੍ਹਾਂ ਕੁਦਰਤੀ ਰੂਪ ਵਿੱਚ ਚੱਲਦਾ ਰਹਿੰਦਾ ਹੈ। ਠੀਕ ਹੈ। ਘੁਲਣਸ਼ੀਲਤਾ। ਘੁਲਣਸ਼ੀਲਤਾ ਕੀ ਹੈ? ਨਾਮ ਤੋਂ ਹੀ ਪਤਾ ਚੱਲ ਰਿਹਾ, ਘੁਲਣ, ਕੋਈ ਚੀਜ਼ ਘੁਲ ਜਾਏ ਕਿਸੇ ਚੀਜ਼ 'ਤੇ। ਜਿਹੜੀ ਵਸਤੂ ਪਾਣੀ ਵਿੱਚ ਘੁਲ ਜਾਂਦੀ ਹੈ, ਉਸ ਨੂੰ ਘੁਲਣਸ਼ੀਲ ਵਸਤੂ ਕਹਿੰਦੇ ਹਨ। ਜਿਵੇਂ ਨਮਕ ਅਤੇ ਖੰਡ, ਇਹ ਪਾਣੀ ਵਿੱਚ ਘੁਲ ਜਾਂਦੀ ਹੈ, ਠੀਕ ਹੈ, ਇਹਨੂੰ ਘੁਲਣਸ਼ੀਲ ਵਸਤੂ ਕਹਾਂਗੇ। ਇਸੇ ਤਰ੍ਹਾਂ ਜਿਹੜੀ ਵਸਤੂ ਪਾਣੀ ਵਿੱਚ ਨਹੀਂ ਘੁਲਦੀ, ਉਸ ਨੂੰ ਆਪਾਂ ਘੁਲਣਸ਼ੀਲ ਵਸਤੂ ਆਖਦੇ, ਉਸ ਨੂੰ ਆਪਾਂ ਅਘੁਲਣਸ਼ੀਲ ਵਸਤੂ ਆਖਦੇ ਆ। ਅਘੁਲਣਸ਼ੀਲ ਹੈ, ਇਹ ਘੁਲਦੀ ਨਹੀਂ, ਜਿਵੇਂ ਰੇਤ ਅਤੇ ਪੱਥਰ। ਕਈ ਤਰਲ ਪਦਾਰਥ ਵੀ ਪਾਣੀ ਵਿੱਚ ਨਹੀਂ ਘੁਲਦੇ, ਜਿਵੇਂ ਉਦਾਹਰਨ ਵਜੋਂ ਸਰ੍ਹੋਂ ਦਾ ਤੇਲ। ਤੇਲ ਪਾਣੀ ਵਿੱਚ ਨਹੀਂ ਘੁਲਦਾ, ਪਾਣੀ ਦੇ ਉੱਪਰ ਤੈਰਦਾ ਰਹਿੰਦਾ, ਜਦ ਕਿ ਦੁੱਧ ਪਾਣੀ ਵਿੱਚ ਪੂਰੀ ਤਰ੍ਹਾਂ ਜਿਹੜਾ ਤੁਰੰਤ ਘੁਲ ਜਾਂਦਾ ਹੈ। ਠੀਕ ਹੈ, ਉਹ ਦੁੱਧ ਜਿਹੜਾ ਘੁਲਣਸ਼ੀਲ ਵਸਤੂ ਹੋ ਗਈ। ਤੀਜੀ ਕਿਰਿਆ ਦੇਖੋ ਬੱਚੋ ਕੀ ਹੈ। ਇੱਕ ਪਤਲੀ ਵਿੱਚ ਇੱਕ ਪਤੀਲੀ ਵਿੱਚ ਇੱਕ ਗਲਾਸ ਪਾਣੀ ਲਿਓ ਅਤੇ ਉਸ ਵਿੱਚ ਦੋ ਚਮਚ ਨਮਕ ਘੋਲੋ। ਬੱਚਿਓ, ਹੁਣ ਉਸ ਪਾਣੀ ਵਿੱਚੋਂ ਨਮਕ ਨੂੰ ਵਾਪਸ ਕੱਢੋ, ਸੋਚੋ ਕਿਵੇਂ। ਆਹ ਦੇਖੋ, ਪਤੀਲੇ ਵਿੱਚ ਪਾਣੀ ਘੋਲਤਾ, ਪਾਣੀ 'ਚ ਨਮਕ ਘੋਲਤਾ। ਹੁਣ ਨਮਕ ਨੂੰ ਵਾਪਸ ਕਿਵੇਂ ਕੱਢਾਂਗੇ? ਇਹਨੂੰ ਆਪਾਂ ਕਿਵੇਂ ਕੱਢਾਂਗੇ ਬੱਚੋ? ਦੇਖੋ, ਇਸ ਕਿਰਿਆ ਵਿੱਚ ਪਾਣੀ ਨੂੰ ਗਰਮ ਕਰੋ। ਪਾਣੀ ਨੂੰ ਆਪਾਂ ਗਰਮ ਕਰਾਂਗੇ ਪਹਿਲੇ। ਉਸ ਨੂੰ ਉਦੋਂ ਤੱਕ ਉਬਾਲਦੇ ਰਹੋ, ਉਬਾਲੋ ਜਦੋਂ ਤੱਕ ਸਾਰਾ ਪਾਣੀ ਗਰਮ ਹੋ ਕੇ ਵਾਪ ਵਾਸ਼ਪ ਬਣ ਕੇ ਉੱਡ ਨਾ ਜਾਵੇ। ਆਪਾਂ ਉਬਾਲਦੇ ਰਹਿਣਾ। ਜਦੋਂ ਪਤੀਲਾ ਪਤੀਲੀ ਵਿਚਲਾ ਸਾਰਾ ਪਾਣੀ ਖਤਮ ਹੋ ਜਾਵੇ ਤਾਂ ਬੱਚਿਆਂ ਨੂੰ ਦਿਖਾਓ ਕਿ ਹੁਣ ਪਤੀਲੀ ਵਿੱਚ ਸਿਰਫ ਨਮਕ ਬਚਿਆ ਹੈ, ਜੋ ਅਸੀਂ ਇਸ ਪਾਣੀ ਵਿੱਚੋਂ ਘੋਲਿਆ ਸੀ, ਉਹ ਨਮਕ ਰਹਿ ਜਾਊਗਾ ਇਹ। ਠੀਕ ਹੈ। ਤੁਸੀਂ ਦੇਖਿਆ ਵੀ ਹੋਣਾ, ਕੋਈ ਵੀ ਘਰੇ ਜੇ ਆਪਾਂ ਪਾਣੀ ਰੱਖ ਕੇ ਭੁੱਲ ਜਾਂਦੇ ਹਾਂ ਤਾਂ ਪਾਣੀ ਜਿਹੜਾ ਉਹ ਘੱਟ ਜਾਂਦਾ ਹੈ ਨਾ। ਤੁਸੀਂ ਮੈਗੀ ਬਣਾਉਂਦੇ ਹੋ, ਉਸ 'ਚ ਦੇਖਿਆ ਹੋਣਾ ਪਾਣੀ ਹੁੰਦਾ, ਉਹ ਪਾਣੀ ਫਿਰ ਘੱਟ ਜਾਂਦਾ, ਸਬਜ਼ੀ 'ਚ ਵੀ ਪਾਣੀ ਸੁੱਕ ਜਾਂਦਾ। ਉਹ ਕਿੱਥੇ ਗਿਆ? ਵਾਸ਼ਪ ਬਣ ਕੇ ਉੱਡ ਗਿਆ ਪਾਣੀ, ਹੈ ਨਾ? ਇਹੀ ਹੋਇਆ। ਠੀਕ ਹੈ। ਇਹ ਉਰੇ ਵੀ ਨਮਕ ਨੂੰ ਆਪਾਂ ਵਾਸ਼ਪੀਕਰਨ ਜਿਹੜਾ ਹੈ, ਉਸ ਤੋਂ ਆਪਾਂ ਇਹਨੂੰ ਅਲੱਗ ਕਰ ਲਾਂਗੇ। ਇਹ ਵਾਸ਼ਪੀਕਰਨ ਇੱਕ ਤਰੀਕਾ ਹੈ, ਠੀਕ ਢੰਗ ਹੈ। ਠੀਕ ਹੈ।
ਕੋਈ ਚੀਜ਼ ਤੈਰਨਾ ਅਤੇ ਡੂਬਣਾ ਕਿਵੇਂ ਆਪਾਂ ਦੱਸਾਂਗੇ? ਪਿਆਰੇ ਬੱਚੋ, ਬਰਸਾਤ ਦੇ ਦਿਨਾਂ ਵਿੱਚ ਤੁਸੀਂ ਕਾਗਜ਼ ਦੀਆਂ ਕਿਸ਼ਤੀਆਂ ਬਣਾ ਕੇ ਮੀਂਹ ਦੇ ਪਾਣੀ ਵਿੱਚ ਛੱਡੀਆਂ ਹੋਣਗੀਆਂ। ਸਾਰਿਆਂ ਨੇ ਬਚਪਨ 'ਚ ਕਰਿਆ ਇਹ। ਉਹ ਕਿਸ਼ਤੀ ਪਾਣੀ ਉੱਪਰ ਤੈਰਦੀਆਂ ਹਨ। ਜੇਕਰ ਉਸੇ ਪਾਣੀ ਵਿੱਚ ਤੁਸੀਂ ਇੱਕ ਪੱਥਰ ਦਾ ਟੁਕੜਾ ਸੁੱਟੋ ਤਾਂ ਉਹ ਡੂਬ ਜਾਵੇਗਾ। ਕੀ ਤੁਸੀਂ ਦੱਸ ਸਕੋ ਸਕਦੇ ਹੋ ਕਿ ਅਜਿਹਾ ਕਿਉਂ ਹੁੰਦਾ ਹੈ? ਤੁਹਾਡੇ ਵਿੱਚੋਂ ਬਹੁਤੇ ਸੋਚਦੇ ਹੋਣੇ ਕਿ ਕਾਗਜ਼ ਹਲਕਾ ਹੁੰਦਾ ਹੈ ਅਤੇ ਪੱਥਰ ਭਾਰਾ ਹੈ, ਇਸੇ ਲਈ ਕਾਗਜ਼ ਦੀ ਕਿਸ਼ਤੀ ਤੈਰਦੀ ਹੈ ਜਦਕਿ ਪੱਥਰ ਡੂਬ ਜਾਂਦਾ। ਪਰੰਤੂ ਅਜਿਹਾ ਨਹੀਂ ਹੈ ਬੱਚੋ, ਹੈ ਨਹੀਂ ਹੁੰਦਾ ਭਾਰੀ ਹਲਕੇ ਦਾ ਨਾ। ਹਕੀਕਤ ਇਹ ਕੀ ਹੈ, ਦੱਸੋ ਕਿਉਂ ਇਸ ਤਰ੍ਹਾਂ ਦਾ ਹੁੰਦਾ? ਇਹ ਸੁਣੋ। ਉਦਾਹਰਨ ਵਜੋਂ ਲੋਹੇ ਦੀ ਸੂਈ ਛੋਟੀ ਜਿਹੀ ਹੁੰਦੀ ਹੈ, ਪਰ ਉਹ ਪਾਣੀ ਵਿੱਚ ਡੂਬ ਜਾਂਦੀ ਹੈ, ਜਦ ਕਿ ਇੱਕ ਸਮੁੰਦਰੀ ਜਹਾਜ਼ ਬਹੁਤ ਵਿਸ਼ਾਲ ਹੁੰਦਾ ਹੈ, ਹੋਣ ਦੇ ਬਾਵਜੂਦ ਵੀ ਪਾਣੀ ਉੱਤੇ ਤੈਰਦਾ ਰਹਿੰਦਾ। ਇਹ ਕੀ ਕਾਰਨ ਹੈ? ਅਸਲ ਵਿੱਚ ਕੋਈ ਵੀ ਵਸਤੂ ਪਾਣੀ ਉੱਪਰ ਉਦੋਂ ਤੱਕ ਤੈਰਦੀ ਹੈ ਜਦੋਂ ਤੱਕ ਉਸ ਦੇ ਦੁਆਰਾ ਹਟਾਏ ਗਏ ਪਾਣੀ ਦਾ ਭਾਰ ਉਸ ਦੇ ਪਾਣੀ ਵਿੱਚ ਡੁੱਬੇ ਹੋਏ ਹਿੱਸੇ ਦੇ ਭਾਰ ਦੇ ਨਾਲੋਂ ਵੱਧ ਹੋਵੇ। ਠੀਕ ਹੈ, ਕੀ ਕਹਿ ਰਿਹਾ ਕਿ ਉਹ ਕਦੋਂ ਤੱਕ ਤੈਰੇਗੀ? ਜਦੋਂ ਤੱਕ ਉਸ ਦੇ ਦੁਆਰਾ ਹਟਾਏ ਗਏ ਪਾਣੀ ਦਾ ਭਾਰ ਉਸ ਦੇ ਪਾਣੀ ਵਿੱਚ ਡੁੱਬੇ ਹੋਏ ਹਿੱਸੇ ਦੇ ਭਾਰ ਤੋਂ ਵੱਧ ਹੋਵੇਗਾ। ਯਾਨੀ ਕਿ ਪਾਣੀ ਜਿਹੜਾ ਹੈ ਉਹ ਇਹ ਜਿੰਨਾ ਇਹ ਡੁੱਬਿਆ ਹੈ, ਉਸ ਤੋਂ ਵੱਧ ਪਾਣੀ ਜਿਹੜਾ ਹੈ, ਉਸ ਤੋਂ ਵੱਧ ਭਾਰ ਦਾ ਪਾਣੀ ਜੇ ਹਟਾਊਗਾ ਤੇ ਇਹ ਕਦੇ ਨਹੀਂ ਡੁੱਬੂਗਾ। ਠੀਕ ਹੈ, ਇਹੀ ਕਾਰਨ ਹੈ ਕੋਈ ਡੁੱਬਦਾ ਜਾਂ ਤੈਰਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਪਾਣੀ ਦੀ ਉਪਲਬਧਤਾ ਅਤੇ ਸਮਾਜਿਕ ਵਿਤਕਰਾ। ਬੱਚਿਓ, ਅਸੀਂ ਪਾਣੀ ਦੇ ਬਦਲੇ ਬਣਨ ਦੀ ਕਹਾਣੀ ਬਾਰੇ ਜਾਣ ਲਿਆ ਹੈ। ਕੁਝ ਸਾਲ ਪਹਿਲਾਂ ਪਾਣੀ ਸਾਰਿਆਂ ਜੀਆਂ ਲਈ ਕਾਫੀ ਮਾਤਰਾ ਵਿੱਚ ਉਪਲਬਧ ਸੀ, ਪਰ ਹੌਲੀ ਹੌਲੀ ਧਰਤੀ ਉੱਤੇ ਕਈ ਇਲਾਕਿਆਂ ਵਿੱਚ, ਖਾਸ ਤੌਰ 'ਤੇ ਰੇਗਿਸਤਾਨੀ ਇਲਾ ਖੇਤਰਾਂ ਵਿੱਚ ਇਸ ਦੀ ਉਪਲਬਧਤਾ ਘੱਟ ਗਈ ਹੈ, ਘਟਣ ਲੱਗੀ। ਕਈ ਖੇਤਰਾਂ ਵਿੱਚ ਅੱਜ ਵੀ ਪੀਣ ਵਾਲਾ ਪਾਣੀ ਲਿਆਉਣ ਲਈ ਲੋਕਾਂ ਨੂੰ ਦੂ ਬਹੁਤ ਦੂਰ ਦੂਰ ਜਾਣਾ ਪੈਂਦਾ ਹੈ। ਪੁਰਾਣੇ ਸਮਿਆਂ ਵਿੱਚ ਕਿਸੇ ਕਿਸੇ ਪਿੰਡ ਵਿੱਚ ਖੂਹ ਹੁੰਦਾ ਸੀ, ਜਿੱਥੋਂ ਹਰ ਹਰੇਕ ਨੂੰ ਪਾਣੀ ਲੈਣ ਦੀ ਖੁੱਲ੍ਹ ਨਹੀਂ ਹੁੰਦੀ ਸੀ। ਹਰ ਕੋਈ ਪਾਣੀ ਨਹੀਂ ਲੈ ਸਕਦਾ ਸੀ ਉੱਥੋਂ, ਅਤੇ ਬਹੁਤ ਦੂਰ ਦੂਰ ਪਿੰਡਾਂ 'ਚ, ਕੁਛ ਇੱਕ ਪਿੰਡਾਂ 'ਚ ਹੀ ਖੂਹ ਹੁੰਦੇ ਸੀ। ਠੀਕ ਹੈ। ਜਾਤ ਪਾਤ ਦੇ ਆਧਾਰ 'ਤੇ ਵਿਤਕਰਾ ਕੀਤਾ ਜਾਂਦਾ ਸੀ। ਸਮਾਜ ਵਿੱਚ ਨੀਵੀਆਂ ਸਮਝੀਆਂ ਜਾਣ ਵਾਲੀ ਜਾਤਾਂ ਦੇ ਲੋਕਾਂ ਨੂੰ ਖੂਹਾਂ ਤੋਂ ਪਾਣੀ ਭਰਨ ਦੀ ਆਗਿਆ ਨਹੀਂ ਸੀ। ਉਹਨਾਂ ਨੂੰ ਆਪਣੀ ਪਾਣੀ ਦੀ ਲੋੜ ਪੂਰੀ ਕਰਨ ਲਈ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹਨਾਂ ਦੀਆਂ ਔਰਤਾਂ ਨੂੰ ਬਹੁਤ ਦੂਰ ਦੂਰ ਤੋਂ ਪਾਣੀ ਢੋਣਾ ਪੈਂਦਾ ਸੀ। ਅੱਜ ਸਮਾਜ ਵਿੱਚ ਅਜਿਹਾ ਵਿਤਕਰਾ ਕਾਫੀ ਘੱਟ ਗਿਆ ਹੈ ਅਤੇ ਸਰਕਾਰ ਵੱਲੋਂ ਸਾਰੇ ਲੋਕਾਂ ਲਈ ਬਿਨਾਂ ਕਿਸੇ ਭੇਦਭਾਵ ਦੇ ਪਾਣੀ ਉਪਲਬਧ ਕਰਵਾਇਆ ਜਾ ਰਿਹਾ ਹੈ। ਪੁਰਾਣੇ ਟਾਈਮ 'ਚ ਕੀ ਹੁੰਦਾ ਸੀ ਬੱਚੋ? ਦੇਖੋ, ਇਸ ਤਰ੍ਹਾਂ ਦੂਰ ਦੂਰ ਕਿਤੇ ਕਿਤੇ ਪਿੰਡਾਂ 'ਚ ਹੀ ਖੂਹ ਹੁੰਦੇ ਸੀ, ਉੱਥੋਂ ਪਾਣੀ ਲੈ ਕੇ ਆਉਂਦੇ ਸੀ ਪੀਣ ਦਾ। ਆਹ ਦੇਖੋ, ਆਹ ਲੈ ਕੇ ਜਾ ਰਹੇ ਨੇ, ਠੀਕ ਹੈ। ਤੇ ਹਰ ਕਿਸੇ ਨੂੰ ਉੱਥੋਂ ਪਾਣੀ ਲੈਣ ਦੀ ਇਜਾਜ਼ਤ ਵੀ ਨਹੀਂ ਹੁੰਦੀ ਸੀ। ਹੁਣ ਪ੍ਰਸ਼ਨ ਨੰਬਰ ਇੱਕ ਦੇਖੋ ਬੱਚੋ, ਸਹੀ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਪਾਣੀ ਦੇ ਤਿੰਨ ਰੂਪ ਹਨ। ਵਾਸਪ ਬਣ ਕੇ ਉੱਪਰ ਉੱਡਿਆ ਪਾਣੀ ਬੱਦਲ ਬਣ ਜਾਂਦਾ ਹੈ। ਪਾਣੀ ਕਾਰਨ ਹੀ ਧਰਤੀ ਨੂੰ ਨੀਲਾ ਗ੍ਰਹਿ ਕਿਹਾ ਜਾਂਦਾ ਹੈ। ਪਾਣੀ ਦੇ ਠੋਸ ਰੂਪ ਨੂੰ ਬਰਫ਼ ਕਹਿੰਦੇ ਹਨ। ਠੀਕ ਹੈ ਬੱਚੋ, ਅੱਗੇ ਦੇਖੋ ਪ੍ਰਸ਼ਨ ਨੰਬਰ ਦੋ, ਸਹੀ ਕਥਨ ਅੱਗੇ ਠੀਕ ਤੇ ਗਲਤ ਅੱਗੇ ਗਲਤ ਦਾ ਨਿਸ਼ਾਨ ਲਾਣਾ ਹੈ। ਪਾਣੀ ਠੰਡਾ ਹੋ ਕੇ ਭਾਫ ਬਣ ਜਾਂਦਾ ਹੈ? ਨਹੀਂ, ਗਰਮ ਹੋ ਕੇ ਭਾਫ ਬਣਦਾ ਹੈ, ਠੰਡਾ ਹੋ ਕੇ ਤਾਂ ਬਰਫ਼ ਬਣਦੀ ਹੈ। ਸ਼ੁੱਧ ਪਾਣੀ ਦਾ ਕੋਈ ਰੰਗ ਨਹੀਂ ਹੁੰਦਾ? ਬਿਲਕੁਲ ਸਹੀ ਹੈ, ਸ਼ੁੱਧ ਪਾਣੀ ਦਾ ਕੋਈ ਰੰਗ ਨਹੀਂ ਹੁੰਦਾ। ਅੱਗੇ ਦੇਖੋ ਬੱਚੋ, ਪੁਰਾਣੇ ਸਮਿਆਂ ਵਿੱਚ ਪਾਣੀ ਭਰਨ ਲਈ ਜਾਤੀ ਦੇ ਆਧਾਰ 'ਤੇ ਵਿਤਕਰਾ ਕੀਤਾ ਜਾਂਦਾ ਸੀ? ਬਿਲਕੁਲ ਕੀਤਾ ਜਾਂਦਾ ਸੀ। ਜਲ ਚੱਕਰ ਨਿਰੰਤਰ ਚੱਲਦਾ ਰਹਿੰਦਾ ਹੈ? ਬਿਲਕੁਲ ਚੱਲਦਾ ਰਹਿੰਦਾ ਹੈ। ਪ੍ਰਸ਼ਨ ਨੰਬਰ ਤਿੰਨ, ਠੀਕ ਉੱਤਰ ਸਾਹਮਣੇ ਸਹੀ ਦਾ ਨਿਸ਼ਾਨ ਲਗਾਓ। ਪਾਣੀ ਨੂੰ ਕਿੰਨਾ ਠੰਡਾ ਕਰਨ 'ਤੇ ਉਹ ਬਰਫ਼ ਬਣ ਜਾਂਦਾ ਹੈ? ਕਿੰਨਾ? ਜ਼ੀਰੋ ਡਿਗਰੀ 'ਤੇ। ਧਰਤੀ ਦਾ ਕਿੰਨਾ ਭਾਗ ਪਾਣੀ ਹੈ? ਸੱਠ ਪਰਸੈਂਟ, ਪੰਜਾਹ ਪਰਸੈਂਟ, ਸੱਤਰ ਪਰਸੈਂਟ। ਸੱਤਰ ਪਰਸੈਂਟ ਪਾਣੀ ਹੈ। ਠੀਕ ਹੈ। ਪਾਣੀ ਵਿੱਚ ਘੁਲਣ ਵਾਲੀ ਕਿਹੜੀ ਚੀਜ਼ ਹੈ? ਨਮਕ, ਰੇਤਾ, ਬਜਰੀ। ਨਮਕ। ਕਿਹੜੀ ਵਸਤੂ ਪਾਣੀ ਵਿੱਚ ਨਹੀਂ ਡੁੱਬਦੀ? ਕਿਹੜੀ? ਲੋਹਾ, ਪੱਥਰ, ਲੱਕੜ। ਲੱਕੜ ਨਹੀਂ ਡੁੱਬਦੀ। ਅੱਗੇ ਦੇਖੋ ਬੱਚੋ, ਪਾਣੀ ਬਣਨ ਲਈ ਆਕਸੀਜਨ ਨਾਲ ਕਿਹੜੀ ਗੈਸ ਮਿਲਦੀ ਹੈ? Carbon dioxide, nitrogen, hydrogen. Hydrogen, ਤਾਂ ਹੀ ਤਾਂ ਉਹਦਾ ਫਾਰਮੂਲਾ ਐਚ ਟੂ, ਹਾਈਡਰੋਜਨ ਔਰ ਆਕਸੀਜਨ। ਪ੍ਰਸ਼ਨ ਨੰਬਰ ਚਾਰ ਬੱਚੋ, ਪਾਣੀ ਵਿੱਚ ਡੁੱਬਣ ਵਾਲੀਆਂ ਤਿੰਨ ਵਸਤੂਆਂ ਦੇ ਨਾਮ ਲਿਖੋ। ਪੱਥਰ, ਲੋਹਾ, ਰੇਤ। ਪਾਣੀ ਵਿੱਚ ਤੈਰਨ ਵਾਲੀਆਂ ਤਿੰਨ ਵਸਤੂਆਂ ਦੇ ਨਾਮ ਲਿਖੋ ਬੱਚੋ। ਪਲਾਸਟਿਕ, ਲੱਕੜੀ, ਥਰਮੋਕੋਲ। ਥਰਮੋਕੋਲ ਸ਼ੀਟ ਦੇਖੀ ਹੋਣੀ ਤੁਸੀਂ। ਪ੍ਰਸ਼ਨ ਨੰਬਰ ਛੇ ਬੱਚੋ, ਪਾਣੀ ਵਿੱਚ ਘੁਲਣ ਵਾਲੀਆਂ ਤਿੰਨ ਵਸਤੂਆਂ ਦੇ ਨਾਮ ਲਿਖੋ। ਕਿਹੜੀ ਕਿਹੜੀ ਹੈ? ਨਮਕ, ਚੀਨੀ ਤੇ ਦੁੱਧ। ਠੀਕ ਹੈ ਬੱਚੋ, ਅੱਗੇ ਦੇਖੋ ਪ੍ਰਸ਼ਨ ਨੰਬਰ ਸੱਤ, ਸ਼ੁੱਧ ਪਾਣੀ ਦੀਆਂ ਕੁਝ ਵਿਸ਼ੇਸ਼ਤਾਵਾਂ ਲਿਖੋ। ਸ਼ੁੱਧ ਪਾਣੀ ਦਾ ਕੋਈ ਰੰਗ ਨਹੀਂ, ਕੋਈ ਸਵਾਦ ਨਹੀਂ, ਕੋਈ ਗੰਧ ਨਹੀਂ, ਕੋਈ ਆਕਾਰ ਨਹੀਂ ਹੁੰਦਾ। ਠੀਕ ਹੈ ਬੱਚੋ, ਅੱਗੇ ਦੇਖੋ ਪ੍ਰਸ਼ਨ ਨੰਬਰ ਅੱਠ, ਜਲ ਚੱਕਰ ਕਿਵੇਂ ਚੱਲਦਾ ਰਹਿੰਦਾ ਹੈ? ਚਿੱਤਰ ਬਣਾ ਕੇ ਹੈ ਵਿਖਾਈਏ। ਦੇਖੋ ਕਿਵੇਂ ਹੁੰਦਾ ਆ। ਸਭ ਤੋਂ ਪਹਿਲਾਂ ਆ ਵਾਸ਼ਪੀਕਰਨ ਹੋ ਰਿਹਾ, ਆ ਪਾਣੀ ਜਿਹੜਾ ਹੈ ਭਾਫ ਬਣ ਕੇ ਜਾ ਰਿਹਾ, ਰੁੱਖਾਂ ਰਾਹੀਂ ਪਾਣੀ ਜਿਹੜਾ ਭਾਫ ਬਣ ਕੇ ਜਾ ਰਿਹਾ, ਬੱਦਲ ਬਣ ਗਏ। ਫਿਰ ਸੂਰਜ, ਇਹ ਬੱਦਲ ਕੀ ਹੋਇਆ? ਮੰਨ ਲਓ ਠੰਡ ਭਾਰ ਹੋ ਗਿਆ ਉਰੇ, ਤਾਂ ਇਹ ਵਰਖਾ ਬਣ ਕੇ ਥੱਲੇ ਆ ਗਏ, ਠੀਕ ਹੈ। ਜਾਂ ਫਿਰ ਆਪਾਂ ਕਹੀਏ ਉਰੇ ਬਰਫ਼ ਬਣ ਕੇ ਡਿੱਗ ਗਈ। ਇਸੇ ਤਰ੍ਹਾਂ ਫਿਰ ਸੂਰਜ ਫਿਰ ਗਰਮ ਕਰੂਗਾ, ਇਹ ਚੱਲਦਾ ਰਹੂਗਾ ਇਸ ਤਰ੍ਹਾਂ, ਠੀਕ ਹੈ। ਪ੍ਰਸ਼ਨ ਨੰਬਰ ਨੌ, ਪਾਣੀ ਵਿੱਚ ਘੁਲੇ ਹੋਏ ਨਮਕ ਨੂੰ ਕਿਵੇਂ ਵੱਖ ਕੀਤਾ ਜਾ ਸਕਦਾ ਹੈ? ਇਸ ਘੋਲ ਨੂੰ ਗਰਮ ਕਰੋ। ਪਾਣੀ ਨੂੰ ਉਦੋਂ ਤੱਕ ਉਬਾਲਦੇ ਉਬਾਲੋ ਜਦੋਂ ਤੱਕ ਸਾਰਾ ਪਾਣੀ ਭਾਫ ਬਣ ਕੇ ਉੱਡ ਨਹੀਂ ਜਾਂਦਾ। ਜਦੋਂ ਸਾਰਾ ਪਾਣੀ ਭਾਫ ਬਣ ਕੇ ਉੱਡ ਜਾਵੇਗਾ ਤਾਂ ਹੇਠਾਂ ਨਮਕ ਬਣ ਜਾਵੇਗਾ, ਠੀਕ ਹੈ। ਹੇਠਾਂ ਨਮਕ ਬਚ ਜਾਵੇਗਾ, ਠੀਕ ਹੈ, ਉਹ ਨਮਕ ਬਚ ਜਾਊਗਾ। ਅੱਗੇ ਦੇਖੋ, ਪ੍ਰਸ਼ਨ ਨੰਬਰ ਦਸ, ਵਾਸ਼ਪੀਕਰਨ ਕੀ ਹੁੰਦਾ ਹੈ? ਕੁਝ ਉਦਾਹਰਨ ਦਿਓ। ਕੀ ਹੁੰਦਾ? ਜਦੋਂ ਪਾਣੀ ਨੂੰ ਖੁੱਲ੍ਹਾ ਛੱਡ ਦਿੱਤਾ ਜਾਂਦਾ ਹੈ ਤਾਂ ਇਸ ਦੇ ਕਣ ਹੌਲੀ-ਹੌਲੀ ਹਵਾ ਵਿੱਚ ਉੱਡਦੇ ਰਹਿੰਦੇ ਹਨ। ਇਸ ਕਿਰਿਆ ਨੂੰ ਵਾਸ਼ਪੀਕਰਨ ਕਹਿੰਦੇ ਹਨ। ਫਰਸ਼ 'ਤੇ ਲੱਗੇ ਪੋਚੇ ਦਾ ਸੁੱਕਣਾ, ਕੱਪੜਿਆਂ ਦਾ ਸੁੱਕਣਾ ਆਦਿ ਵਾਸ਼ਪੀਕਰਨ ਦਾ ਹੀ ਉਦਾਹਰਨ ਹੈ। ਗਿੱਲੇ ਕੱਪੜੇ ਸੁੱਕਣਾ, ਪੋਚਾ ਸੁੱਕਣਾ ਇਹ, ਠੀਕ ਹੈ। ਪ੍ਰਸ਼ਨ ਨੰਬਰ ਗਿਆਰਾਂ ਬੱਚੋ, ਕੋਈ ਵਸਤੂ ਪਾਣੀ ਉੱਪਰ ਕਦੋਂ ਤੈਰਦੀ ਹੈ? ਜਦੋਂ ਵਸਤੂ ਦੁਆਰਾ ਹਟਾਏ ਗਏ ਪਾਣੀ ਦਾ ਭਾਰ ਵਸਤੂ ਦੇ ਭਾਰ ਤੋਂ ਵੱਧ ਹੋਵੇ ਤਾਂ ਵਸਤੂ ਪਾਣੀ ਉੱਪਰ ਤੈਰਦੀ ਹੈ। ਠੀਕ ਹੈ ਬੱਚੋ, ਓਕੇ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ। Okay, thank you.